ਕਿਹੜਾ ਮਾਂ ਪਿਓ ਆ ਜਿਹੜਾ ਆਪਣੇ ਬੱਚਿਆਂ ਤੋਂ ਭੀਖ ਮੰਗਵਾਉਂਦਾ? ਤੁਸੀਂ ਦੱਸੋ, ਕਿਸੇ ਦਾ ਜੀ ਕਰਦਾ ਆਪਣੇ ਬੱਚਿਆਂ ਨੂੰ ਕਹੇ ਵੀ ਗੱਡੀਆਂ ਗਾੜੀ ਜਾ ਕੇ ਨੱਚ? ਕਿਹੜੇ ਬੱਚੇ ਹੁੰਦੇ ਆ ਇਹੋ ਜਿਹੇ ਮਾਂ ਪਿਓ ਕੋਈ ਵੇਖੇ? ਸੋ ਬਗਾਨੇ ਬੱਚੇ ਆ। ਜਦੋਂ ਇਹ ਡੀਐਨਏ ਟੈਸਟ ਹੋਣਾ, ਨੜਿੰਨਵੇਂ ਪਰਸੈਂਟ ਇਹ ਬੱਚੇ ਜਿਹੜੇ ਆ, ਤੁਸੀਂ ਦੇਖ ਲਿਓ, ਇਹ ਰਿਕਵਰ ਹੋ ਜਾਣੇ ਸਾਰੇ।
ਨੇ ਚੌਂਕਾਂ ਦੇ ਵਿੱਚ ਜਾਂ ਗੋਲਡਨ ਗੇਟ ਦੀ ਗੱਲ ਕਰ ਲਈ, ਉੱਥੇ ਰੇਹੜੀਆਂ ਲਾਈਆਂ ਹੁੰਦੀਆਂ ਨੇ ਗੁਬਾਰੇ ਵੇਚਣ ਦੀ ਜਾਂ ਛੋਟਾ ਛੋਟਾ ਬੱਚਿਆਂ ਦਾ ਸਮਾਨ ਵੇਚਣ ਦੀ, ਪਰ ਉੱਥੇ ਅਸੀਂ ਜ਼ਿਆਦਾਤਰ ਦੇਖਦੇ ਹਾਂ ਕੋਈ ਮੌਜੂਦ ਨਹੀਂ ਹੁੰਦਾ ਸਮਾਨ ਵੇਚਣ ਲਈ, ਬਲਕਿ ਭੀਖ ਮੰਗਦੇ ਹੁੰਦੇ ਨੇ ਉਹੀ ਬੰਦੇ।
ਮੈਂ ਤੁਹਾਨੂੰ ਨਾ ਵੀਡੀਓ ਦੇ ਦਿੰਦਾ ਜੀ, ਉੱਥੇ ਛੋਟੇ ਛੋਟੇ ਬੱਚੇ ਔਰ ਪੂਰਾ ਸਕੈਮ ਕਿੱਦਾਂ ਚੱਲ ਰਿਹਾ। ਇੱਕ ਬੰਨੇ ਇੱਕ ਜਿਹੜਾ ਮੇਨ ਮੁਖੀ ਹੈ ਇਹਨਾਂ ਦਾ, ਹੁਣ ਇਹਦੇ ਵਿੱਚ ਤੁਸੀਂ ਦੇਖੋ ਚਾਰ ਬੱਚੇ, ਦੋ ਔਰਤਾਂ ਤੇ ਇੱਕ ਬੰਦਾ, ਇਹੀ ਬੰਦਾ ਮੇਨ ਆ। ਇਹ ਬੰਦੇ ਦੀ ਤੁਹਾਨੂੰ ਵੀਡੀਓ ਦੇ ਦੂੰਗਾ। ਇਹਨੇ ਇੱਕ ਸਾਈਡ ਤੇ ਮੰਜਾ ਡਾਇਆ, ਉੱਥੇ ਪੰਦਰਾਂ ਤੋਂ ਵੀਹ ਬੱਚੇ ਇਹਦੇ ਕੋਲ ਆਉਂਦੇ, ਪੈਸੇ ਦੇ ਕੇ ਚਲੇ ਜਾਂਦੇ, ਖਵਾ ਪਿਆ ਕੇ ਉਹਨਾਂ ਨੂੰ ਫਿਰ ਮਾੜਾ ਮੋੜ ਘੱਲ ਦਿੰਦਾ।
ਜਦੋਂ ਤੁਸੀਂ ਗੋਲਡਨ ਗੇਟ ਤੇ ਪਹੁੰਚੇ, ਜਿੱਥੋਂ ਲੋਕ ਅੰਮ੍ਰਿਤਸਰ ਨੂੰ ਐਂਟਰ ਕਰਦੇ ਆ, ਤਸਵੀਰਾਂ ਖਿਚਾਉਂਦੇ ਨੇ ਕਿ ਗੋਲਡਨ ਗੇਟ ਹੈ, ਇੱਕ ਯਾਦਗਾਰ ਬਣਦੀ ਹੈ, ਪਰ ਉਹ ਗੁਰੂ ਨਗਰੀ ਦੇ ਵਿੱਚ ਐਂਟਰ ਹੁੰਦੇ ਆ ਭਿਖਾਰੀ ਮਾਫੀਆ ਸ਼ੁਰੂ ਹੋ ਜਾਂਦਾ ਹੈ।
ਉਹ ਉੱਥੇ ਗੱਡੀਆਂ ਦੇ ਗਾੜੀ ਨੱਚਦੇ ਟੱਪਦੇ ਫਿਰਦੇ, ਇੱਕ ਪਰਲੇ ਬੰਨੇ ਔਰਤ ਖੜੀ ਆ, ਉਹ ਜਾਲੇ ਲਾਉਣ ਵਾਲੇ ਡੰਡੇ ਜੇ ਫੜੇ ਉਹਨਾਂ ਨੇ, ਕੋਈ ਭਕਾਨੇ ਲੈ ਕੇ ਆ ਜਾਂਦਾ, ਕੋਈ ਕੁਛ ਆ ਜਾਂਦਾ। ਸੋ ਕਿਤੇ ਨਾ ਕਿਤੇ ਇਹ ਮਾਫੀਆ ਜਿਹੜਾ ਚੱਲ ਰਿਹਾ ਵਾ, ਇੱਕ ਜਣਾ ਵੇਚਣ ਦੇ ਬਹਾਨੇ ਆਉਂਦਾ, ਦੂਜਾ ਬੱਚਾ ਸ਼ੀਸ਼ੇ ਖੜਕਾਉਣ ਡਿਆ ਪੈਂਦਾ। ਮੈਂ ਸਾਰੀਆਂ ਵੀਡੀਓ ਤੁਹਾਨੂੰ ਦੇ ਦਿੰਦਾ।
ਜਦੋਂ ਤੁਸੀਂ ਉਹਨਾਂ ਨੂੰ ਰੈਸਕਿਊ ਕਰਨਗੇ, ਕਿਸੇ ਨੇ ਨਸ਼ਾ ਕੀਤਾ ਹੋਇਆ ਸੀਗਾ? ਕਿਉਂਕਿ ਇਹਨਾਂ ਰਾਹੀਂ ਗੈਰ ਕਾਨੂੰਨੀ ਗਤੀਵਿਧੀਆਂ ਕਰਨੀਆਂ ਸੌਖੀਆਂ।
ਅੰਮ੍ਰਿਤਸਰ ਦੇ ਵਿੱਚ ਇਹ ਦੂਜਾ ਸਟੈਪ ਆ ਆਪਣਾ। ਪਹਿਲੇ ਤੇ ਐਫ ਆਈ ਆਰ, ਦੂਜੇ ਦੇ ਵੀ ਐਫ ਆਈ ਆਰ ਹੋ ਗਈ ਸਮਝੋ, ਤੇ ਤੀਜੇ ਤੇ ਜਿਹੜਾ ਵਾ ਜਦੋਂ ਐਫ ਆਈ ਆਰ ਹੋਈ ਤੇ ਆਟੋਮੈਟਿਕ ਇੱਦਾਂ ਜਾਂਦੇ ਨੇ ਤੇ ਅੱਜ ਹੀ ਸ਼ਾਮ ਨੂੰ ਬਹਿ ਜਾਣਾ ਬੱਸੇ। ਅਸੀਂ ਤੀਹ ਪੈਂਤੀ ਜਣੇ ਸੀ, ਤੁਸੀਂ ਹਿਸਾਬ ਲਾ ਲਓ ਵੀ ਮੁੰਡੇ ਸਾਰੇ ਪਲੇਅਰ ਸੀਗੇ ਔਰ ਭੱਜ ਭੱਜ ਕੇ ਕਿੱਦਾਂ ਉਹਨਾਂ ਫੜਿਆ ਵਿਚਾਰਿਆਂ ਨੇ ਮੈਨੂੰ ਪਤਾ। ਜਿਹੜੇ ਉੱਥੇ ਟ੍ਰੈਫਿਕ ਵਾਲੇ ਮੁਲਾਜ਼ਮ ਖਲੋਤੇ ਸੀ, ਚਾਬੀਆਂ ਤੇ ਲੋਕਾਂ ਦੀਆਂ ਕੱਢ ਲੈਂਦੇ, ਉਹਨਾਂ ਨੇ ਸਾਡੀ ਇੰਨੀ ਹੈਲਪ ਨਹੀਂ ਕੀਤੀ ਵੀ ਇਹਨਾਂ ਲਾਗੋਂ ਫੜ ਕੇ ਫੜਾ ਦਈਏ।
ਪੰਜਾਬ ਦੇ ਵਿੱਚ ਜੰਗ ਦਾ ਮਾਹੌਲ ਸੀਗਾ। ਅਸੀਂ ਤੁਹਾਡੇ ਨਾਲ ਇੱਕ ਇੰਟਰਵਿਊ ਕੀਤੀ ਸੀ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਅਸੀਂ ਇੰਟਰਵਿਊ ਕਰਦਿਆਂ ਇਹ ਚੀਜ਼ ਦੇਖੀ ਕਿ ਉੱਥੋਂ ਇੱਕ ਪ੍ਰਵਾਸੀ ਕਹਿੰਦਾ ਅਸੀਂ ਤਾਂ ਇੱਥੋਂ ਹੁਣ ਆਪਣੀਆਂ ਜ਼ਮੀਨਾਂ ਤੇ ਨੌਕਰੀ ਕਰਨੀ ਹੈ, ਹੁਣ ਸਾਡੀ ਬਿਹਾਰ ਜ਼ਮੀਨ ਹੈ, ਅਸੀਂ ਉੱਥੇ ਜਾ ਕੇ ਕੰਮ ਕਰਾਂਗੇ ਤੇ ਪੰਜਾਬ ਸਾਡੀ ਮਰਜ਼ੀ ਨਾਲ ਆਏ ਹਾਂ, ਸਾਡੀ ਮਰਜ਼ੀ ਨਾਲ ਜਾਵਾਂਗੇ, ਅਸੀਂ ਪੰਜਾਬ ਨਾਲ ਨਹੀਂ ਖੜਾਂਗੇ।
ਕਿਉਂਕਿ ਮੈਂ ਤੁਹਾਨੂੰ ਦੋ ਗੱਲਾਂ ਦੱਸਦੀਆਂ, ਇਹਨਾਂ 'ਚ ਤੇ ਅਖੌਤੀ ਸਮਾਜ ਸੇਵੀ ਜਿਹੜੇ ਬਹਿ ਕੇ ਸਾਰੀ ਦਿਹਾੜੀ ਲੋਕਾਂ ਨੂੰ ਲਾਹਨਤਾਂ ਪਾਉਂਦੇ, ਭੰਡ ਦੇ ਕੰਮ ਉਹ ਦੀਵਾਨੀ ਦਾ ਵੀ ਨਹੀਂ ਕਰਦੇ। ਮੈਂ ਇਹਨਾਂ 'ਚ ਤੇ ਉਹਨਾਂ 'ਚ ਕੋਈ ਫਰਕ ਨਹੀਂ ਸਮਝਦਾ। ਤੁਸੀਂ ਕੰਮ ਕਰੋ, ਲੋਕਾਂ 'ਚ ਜਾਓ। ਆਹ ਜਿਹੜਾ ਕੰਮ ਆ ਨਾ, ਇਹ ਬਹੁਤ ਪਹਿਲਾਂ ਹੋ ਜਾਣਾ ਸੀਗਾ। ਸੋ ਅਸੀਂ ਇਹਨਾਂ ਦੇ ਜਿਹੜਾ ਸਕੈਮ ਆ ਨਾ, ਇਹਦਾ ਥੋੜੇ ਦਿਨਾਂ 'ਚ ਤੁਹਾਨੂੰ ਫੇਰ ਇੱਕ ਚਿੱਠਾ ਲੈ ਕੇ ਆਵਾਂਗੇ।
ਬੀਤੇ ਕੁਝ ਦਿਨਾਂ ਤੋਂ ਇੱਕ ਮੁੱਦਾ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਬੈਗਰ ਮਾਫੀਆ। ਪੰਜਾਬ ਦੇ ਹਰ ਚੌਂਕ ਦੇ ਵਿੱਚ ਭਿਖਾਰੀ ਦੇਖਣ ਨੂੰ ਮਿਲਦੇ ਨੇ ਤੇ ਜਿਹੜੇ ਛੋਟੇ-ਛੋਟੇ ਬੱਚੇ ਹੁੰਦੇ ਨੇ, ਉਹਨਾਂ ਦੀ ਹਲੇ ਤੱਕ ਪੁਸ਼ਟੀ ਨਹੀਂ ਹੋ ਪਾਈ ਕਿ ਉਹ ਭਿਖਾਰੀਆਂ ਦੇ ਬੱਚੇ ਨੇ ਜਾਂ ਜੋ ਗੁੰਮਸ਼ੁਦਾ ਬੱਚਿਆਂ ਨੂੰ ਇੱਕ ਨਿਸ਼ਾਨਾ ਬਣਾ ਕੇ ਉਹਨਾਂ ਕੋਲੋਂ ਭੀਖ ਮੰਗਵਾਈ ਜਾਂਦੀ ਹੈ। ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸਮਾਜ ਸੇਵਕ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੇ ਇੱਕ ਰੇਕੀ ਕੀਤੀ ਇਹਨਾਂ ਦੀ ਤੇ ਗੋਲਡਨ ਗੇਟ ਤੋਂ ਕਰੀਬ-ਕਰੀਬ ਤੀਹ ਤੋਂ ਪੈਂਤੀ ਭਿਖਾਰੀ ਜਿਹੜੇ ਉੱਥੇ ਦੇਖਣ ਨੂੰ ਮਿਲੇ ਤੇ ਉਹਨਾਂ ਨੂੰ ਮੌਕੇ ਤੇ ਰੈਸਕਿਊ ਕੀਤਾ ਗਿਆ ਤੇ ਥਾਣੇ ਪ੍ਰਸ਼ਾਸਨ ਲਾਗੇ ਲੈ ਕੇ ਆਏ ਤੇ ਹਿਰਾਸਤ ਦੇ ਵਿੱਚ ਪ੍ਰਸ਼ਾਸਨ ਨੇ ਲਿੱਤਾ। ਗੱਲ ਕਰਦੇ ਹਾਂ ਕਿ ਕਿਸ ਤਰੀਕੇ ਇਹ ਮਾਫੀਆ, ਬੈਗਰ ਮਾਫੀਆ ਖਤਮ ਹੋ ਸਕਦਾ ਹੈ ਤੇ ਗੁਰੂ ਨਗਰੀ ਨੂੰ ਅੰਮ੍ਰਿਤਸਰ ਕਲੀਨ ਦਾ ਜਿਹੜਾ ਇੱਕ ਟੈਗ ਦਿੱਤਾ ਗਿਆ ਸੀਗਾ, ਉਹ ਬਣ ਸਕਦਾ ਹੈ। ਸਰਬਜੀਤ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਇਸ ਬਾਰੇ ਕਿੱਥੋਂ ਵਿਚਾਰ ਨਿਕਲੇ ਕਿ ਇਸ ਨੂੰ ਰੈਸਕਿਊ ਖੁਦ ਹੀ ਕਰਨਾ ਪਏਗਾ, ਪ੍ਰਸ਼ਾਸਨ ਦੀ ਉਡੀਕ ਮੁਕਾਣੀ ਪਏਗੀ?
ਦੇਖੋ ਦਮਨ ਜੀ, ਮੇਰਾ ਸਿਸਟਮ ਆ, ਮੈਂ ਕਹਿਣ ਵਾਲਿਆਂ 'ਚ ਤੇ ਕਰਨ ਵਾਲਿਆਂ 'ਚ ਯਕੀਨ ਰੱਖਦਾ। ਮੈਂ ਕਹਿਣ ਵਾਲਾ ਨਹੀਂ, ਚੈਨਲਾਂ ਤੇ ਬਹਿ ਕੇ ਫੋਕੀ ਵਾਹ ਵਾਲਾ ਜਾਂ ਡਿਬੇਟਾਂ 'ਚ ਬਹਿ ਕੇ ਕਿਸੇ ਤੇ ਚਿੱਕੜ ਪਾਉਣ ਵਾਲਿਆਂ 'ਚੋਂ ਨਹੀਂ, ਮੈਂ ਕੰਮ ਕਰਨ 'ਚ ਯਕੀਨ ਰੱਖਦਾ। ਆਹ ਤੁਸੀਂ ਦੇਖੋ, ਚਾਰ ਤਿੰਨ ਵੀਹ ਸੌ ਪੱਚੀ ਨੂੰ ਕਮਿਸ਼ਨਰ ਡੀਸੀ ਅੰਮ੍ਰਿਤਸਰ ਔਰ ਸਰਕਾਰ ਨੂੰ ਇਹ ਚਿੱਠੀ ਲਿਖੀ ਸੀ, ਮੈਂ ਦੇ ਕੇ ਆਇਆ ਸੀਗਾ ਔਰ ਰਿਕੁਐਸਟ ਕੀਤੀ ਸੀ ਕਿ ਡੀਐਨਏ ਟੈਸਟ ਜਿਹੜਾ ਵਾ, ਇਹਨਾਂ ਬੱਚਿਆਂ ਦਾ ਡੀਐਨਏ ਕਰਵਾਇਆ ਜਾਵੇ, ਕਿਉਂਕਿ ਇਹ ਬੱਚੇ ਜਿਹੜੇ ਆ ਇਹਨਾਂ ਦੀਆਂ ਸ਼ਕਲਾਂ ਨਹੀਂ ਆਪਸ 'ਚ ਮਿਲਦੀਆਂ ਔਰ ਜਿੰਨੀ ਤੇਜ਼ੀ ਨਾਲ ਭੀਖ ਮੰਗਣ ਵਾਲਿਆਂ ਦੀ ਤਾਦਾਦ ਵੱਧ ਰਹੀ ਆ ਔਰ ਉਹ ਬੜਾ ਚਿੰਤਾ ਦਾ ਵਿਸ਼ਾ ਸੀ ਗੁਰੂ ਨਗਰੀ ਦੇ ਵਿੱਚ। ਫਿਰ ਇਸ ਤੋਂ ਬਾਅਦ ਜਦੋਂ ਤੁਸੀਂ ਦੇਖੋ ਆ ਚੁਰਾਸੀ ਨੰਬਰ ਐਫ ਆਈ ਆਰ ਆ ਔਰ ਤਿੰਨ ਸੱਤ ਪੱਚੀ ਨੂੰ ਥਾਣਾ ਰਣਜੀਤ ਐਵੀਨਿਊ 'ਚ ਕੱਟੀ ਗਈ ਔਰ ਇਹਦੇ ਬਾਅਦ 'ਚ ਇੱਕ ਪ੍ਰਸ਼ਾਸਨ ਨਾਲ ਮੇਰੀਆਂ ਸੱਤ ਤੋਂ ਅੱਠ ਮੀਟਿੰਗਾਂ ਹੋਈਆਂ, ਏਡੀਸੀ ਸਾਹਿਬ ਨਾਲ, ਡੀਸੀ ਸਾਹਿਬ ਨਾਲ ਔਰ ਬਾਲ ਵਿਭਾਗ ਨਾਲ। ਫਿਰ ਤੁਸੀਂ ਦੇਖੋ ਚੌਦਾਂ ਸੱਤ ਵੀਹ ਸੌ ਪੱਚੀ ਨੂੰ ਮੈਂ ਇੱਕ ਕੰਪਲੇਂਟ ਕੀਤੀ, ਮੈਂ ਕਿਹਾ ਜੀ ਹੁਣ ਬੱਚਿਆਂ ਦੀ ਤਾਦਾਦ ਅੱਗੇ ਨਾਲੋਂ ਜ਼ਿਆਦਾ ਵੱਧ ਗਈ ਆ ਤੇ ਤੁਸੀਂ ਰੇਡ ਕਰੋ, ਅਸੀਂ ਤੁਹਾਡੇ ਨਾਲ ਆ। ਕਿਉਂਕਿ ਜਦੋਂ ਕਾਰਵਾਈ ਹੋ ਜਾਂਦੀ ਨਾ ਪ੍ਰਸ਼ਾਸਨ ਵੱਲੋਂ ਤੇ ਅਸੀਂ ਉਹਦੇ ਤੇ ਕੋਈ ਕਹਿੰਦਾ ਮਾੜਾ ਕੀਤਾ, ਕੋਈ ਕਹਿੰਦਾ ਚੰਗਾ ਕੀਤਾ, ਅਸੀਂ ਉਹਨਾਂ ਨਾਲ ਤੇ ਜਾਂਦੇ ਨਹੀਂ, ਨਾ ਉਹਨਾਂ ਦੀ ਹੈਲਪ ਕਰਦੇ, ਨਾ ਸ਼ਿਕਾਇਤ ਕਰਦੇ। ਅਸੀਂ ਪ੍ਰਸ਼ਾਸਨ ਨੂੰ ਬਹਿ ਕੇ ਭੰਡਣ ਡੈ ਪੈਂਦੇ, ਉਹ ਵੀ ਮਾੜਾ, ਉਹ ਵੀ ਮਾੜਾ। ਮੈਂ ਇਹ ਚੀਜ਼ਾਂ 'ਚ ਯਕੀਨ ਨਹੀਂ ਰੱਖਦਾ। ਪ੍ਰਸ਼ਾਸਨ ਨੂੰ ਕਿਹਾ, ਜ਼ਿਲ੍ਹਾ ਪ੍ਰਸ਼ਾਸਨ ਸਾਡੇ ਨਾਲ ਸਾਥ ਦਿੱਤਾ ਡੀਸੀ ਮੈਡਮ ਨੇ। ਔਰ ਕੱਲ੍ਹ ਸਰਕਾਰ ਨੇ ਜਿਹੜੀ ਮੈਂ ਮੰਗ ਕੀਤੀ ਸੀ ਕਿ ਇਹਨਾਂ ਬੱਚਿਆਂ ਦਾ ਡੀਐਨਏ ਟੈਸਟ ਹੋਣਾ ਚਾਹੀਦਾ ਔਰ ਪਤਾ ਲੱਗੂਗਾ ਕਿ ਇਹ ਬੱਚੇ ਇਹਨਾਂ ਦੇ ਆ ਜਾਂ ਕਿਸੇ ਦੇ ਆ, ਕਿਉਂਕਿ ਜਿੱਦਾਂ ਇੱਥੋਂ ਇਹਨਾਂ ਸਟੇਟਾਂ ਦੇ ਵਿੱਚੋਂ ਬੱਚੇ ਚੁੱਕ ਕੇ ਦੂਜੀਆਂ 'ਚ, ਦੂਜੀਆਂ 'ਚੋਂ ਚੁੱਕ ਕੇ ਇੱਧਰ। ਸੋ ਕੱਲ੍ਹ ਮੈਡਮ ਬਲਜੀਤ ਕੌਰ ਨਾਲ ਵੀ ਸਾਡੀ ਗੱਲ ਹੋਈ ਸੀ, ਜੋ ਕੈਬਨਿਟ ਮਿਨਿਸਟਰ ਨੇ, ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ ਇਸ ਨੂੰ। ਔਰ ਆ ਅੱਜ ਦਾ ਵਾ ਇਹ ਡੀਡੀਆਰ ਆ, ਹੁਣ ਦੀ ਐਫ ਆਈ ਆਰ ਦਰਜ ਤੁਹਾਨੂੰ ਹੋ ਜਾਣੀ, ਕਾਪੀ ਮਿਲ ਜਾਣੀ ਤੁਹਾਨੂੰ ਸਾਰੀ। ਹੁਣ ਬਾਲ ਵਿਭਾਗ ਕੋਲ ਅਸੀਂ ਇਹਨਾਂ ਨੂੰ ਪੇਸ਼ ਕਰਵਾ ਕੇ ਜਿਹੜਾ ਸਾਰਾ ਵਾ ਉਹ ਅਗਲੀ ਕਾਰਵਾਈ ਮੇਰੀ ਕੋਸ਼ਿਸ਼ ਹੈ ਵੀ ਇਹਨਾਂ ਦਾ ਡੀਐਨਏ ਟੈਸਟ ਕਰਾ ਕੇ ਜਿਹੜਾ ਹੋਇਆ ਜਾਵੇ। ਇਹਦਾ ਕੰਪਲੇਂਟਡ ਵੀ ਮੈਂ ਔਰ ਇਹਦੇ ਵਿੱਚ ਦੇਖ ਲਓ ਤੁਸੀਂ ਨਾਮ ਮੇਰਾ ਤੇ ਨਾਲ ਹਰਮਨਪ੍ਰੀਤ ਸਿੰਘ ਆ ਮੇਰੇ।
ਅਸੀਂ ਮੁੱਖ ਗਵਾਹ ਹਾਂ ਇਸ ਦੇ ਕਿ ਕੱਲ ਨੂੰ ਕੋਈ ਢਿੱਲ ਮੱਠ ਰਹਿ ਜੇ ਤੇ ਫਿਰ ਉਹ ਢਿੱਲ ਮੱਠ ਕੱਢ ਸਕੀਏ।
ਜਦੋਂ ਤੁਸੀਂ ਗੋਲਡਨ ਗੇਟ ਤੇ ਪਹੁੰਚੇ, ਜਿੱਥੋਂ ਲੋਕ ਅੰਮ੍ਰਿਤਸਰ ਨੂੰ ਐਂਟਰ ਕਰਦੇ ਆ, ਤਸਵੀਰਾਂ ਖਿਚਾਉਂਦੇ ਨੇ ਕਿ ਗੋਲਡਨ ਗੇਟ ਹੈ, ਇੱਕ ਯਾਦਗਾਰ ਬਣਦੀ ਹੈ, ਪਰ ਉਹ ਗੁਰੂ ਨਗਰੀ ਦੇ ਵਿੱਚ ਐਂਟਰ ਹੁੰਦੇ ਆ ਭਿਖਾਰੀ ਮਾਫੀਆ ਸ਼ੁਰੂ ਹੋ ਜਾਂਦਾ ਹੈ। ਜਦ ਉਸੇ ਤੁਸੀਂ ਪਹੁੰਚੇ ਸੀਗੇ, ਉੱਥੇ ਕੀ ਮਾਹੌਲ ਸੀਗਾ? ਕਿੰਨੇ ਕਿੰਨੇ ਸਾਲ ਦੇ ਬੱਚੇ ਸੀਗੇ? ਕਿੰਨੇ ਕੁ ਬੈਗਰ ਮਾਫੀਆ ਦੇ ਬੰਦੇ ਉੱਥੇ ਮੌਜੂਦ ਸੀ?
ਮੈਂ ਤੁਹਾਨੂੰ ਨਾ ਵੀਡੀਓ ਦੇ ਦਿੰਦਾ ਜੀ, ਉੱਥੇ ਛੋਟੇ ਛੋਟੇ ਬੱਚੇ ਔਰ ਪੂਰਾ ਸਕੈਮ ਕਿੱਦਾਂ ਚੱਲ ਰਿਹਾ। ਇੱਕ ਬੰਨੇ ਇੱਕ ਜਿਹੜਾ ਮੇਨ ਮੁਖੀ ਹੈ ਇਹਨਾਂ ਦਾ, ਹੁਣ ਇਹਦੇ ਵਿੱਚ ਤੁਸੀਂ ਦੇਖੋ ਚਾਰ ਬੱਚੇ, ਦੋ ਔਰਤਾਂ ਤੇ ਇੱਕ ਬੰਦਾ, ਇਹੀ ਬੰਦਾ ਮੇਨ ਆ। ਇਹ ਬੰਦੇ ਦੀ ਤੁਹਾਨੂੰ ਵੀਡੀਓ ਦੇ ਦੂੰਗਾ। ਇਹਨੇ ਇੱਕ ਸਾਈਡ ਤੇ ਮੰਜਾ ਡਾਇਆ, ਉੱਥੇ ਪੰਦਰਾਂ ਤੋਂ ਵੀਹ ਬੱਚੇ ਇਹਦੇ ਕੋਲ ਆਉਂਦੇ, ਪੈਸੇ ਦੇ ਕੇ ਚਲੇ ਜਾਂਦੇ, ਖਵਾ ਪਿਆ ਕੇ ਉਹਨਾਂ ਨੂੰ ਫਿਰ ਮਾੜਾ ਮੋੜ ਘੱਲ ਦਿੰਦਾ। ਉਹ ਉੱਥੇ ਗੱਡੀਆਂ ਦੇ ਗਾੜੀ ਨੱਚਦੇ ਟੱਪਦੇ ਫਿਰਦੇ। ਇੱਕ ਪਰਲੇ ਬੰਨੇ ਔਰਤ ਖੜੀ ਆ, ਉਹ ਜਾਲੇ ਲਾਉਣ ਵਾਲੇ ਡੰਡੇ ਜੇ ਫੜੇ ਉਹਨਾਂ ਨੇ, ਕੋਈ ਭਕਾਨੇ ਲੈ ਕੇ ਆ ਜਾਂਦਾ, ਕੋਈ ਕੁਛ ਆ ਜਾਂਦਾ। ਸੋ ਕਿਤੇ ਨਾ ਕਿਤੇ ਇਹ ਮਾਫੀਆ ਜਿਹੜਾ ਚੱਲ ਰਿਹਾ ਵਾ, ਇੱਕ ਜਣਾ ਵੇਚਣ ਦੇ ਬਹਾਨੇ ਆਉਂਦਾ, ਦੂਜਾ ਬੱਚਾ ਸ਼ੀਸ਼ੇ ਖੜਕਾਉਣ ਡਿਆ ਪੈਂਦਾ। ਮੈਂ ਸਾਰੀਆਂ ਵੀਡੀਓ ਤੁਹਾਨੂੰ ਦੇ ਦਿੰਦਾ। ਇਹ
ਜਿਹੜੇ ਇਹਨਾਂ ਨੇ ਚੌਂਕਾਂ ਦੇ ਵਿੱਚ ਜਾਂ ਗੋਲਡਨ ਗੇਟ ਦੀ ਗੱਲ ਕਰ ਲਈ, ਉੱਥੇ ਰੇਹੜੀਆਂ ਲਾਈਆਂ ਹੁੰਦੀਆਂ ਨੇ ਗੁਬਾਰੇ ਵੇਚਣ ਦੀ ਜਾਂ ਛੋਟਾ ਛੋਟਾ ਬੱਚਿਆਂ ਦਾ ਸਮਾਨ ਵੇਚਣ ਦੀ, ਪਰ ਉੱਥੇ ਅਸੀਂ ਜ਼ਿਆਦਾਤਰ ਦੇਖਦੇ ਹਾਂ ਕੋਈ ਮੌਜੂਦ ਨਹੀਂ ਹੁੰਦਾ ਸਮਾਨ ਵੇਚਣ ਲਈ, ਬਲਕਿ ਭੀਖ ਮੰਗਦੇ ਹੁੰਦੇ ਨੇ ਉਹੀ ਬੱਚੇ।
ਉਹ ਦਿਖਤਾ ਕੁਛ ਔਰ ਹੈ, ਹੋਤਾ ਕੁਛ ਔਰ ਹੈ। ਉਹ ਤੁਹਾਨੂੰ ਜੋ ਦਿਖਦਾ ਵਾ ਉਹ ਨਹੀਂ ਉੱਦਾਂ ਹੁੰਦਾ। ਉੱਥੇ ਜੋ ਕੁਝ ਤੁਹਾਨੂੰ ਵਿਖਾਇਆ ਜਾਂਦਾ ਉਹ ਸਿਰਫ ਨਾਮ ਮਾਤਰ ਵਿਖਾਇਆ ਜਾਂਦਾ ਵੀ ਅਸੀਂ ਬੱਚੇ ਭਕਾਨੇ ਵੇਚਦੇ। ਹੁਣ ਵੀ ਕਹਿੰਦੇ ਅਸੀਂ ਕੰਮ ਕਰਦੇ। ਮੇਰੇ ਕੋਲ ਅੰਮ੍ਰਿਤਸਰ ਦਾ ਜੋ ਕੁਝ ਵੀ ਇਹਨਾਂ ਦਾ ਹਰ ਇੱਕ ਚੌਂਕ ਦਾ ਰਿਕਾਰਡ ਪਿਆ ਵਾ। ਮੇਨ ਸਾਡਾ ਮੁੱਦਾ ਸੀ ਕਿ ਅੰਮ੍ਰਿਤਸਰ ਗੋਲਡਨ ਗੇਟ ਅੰਮ੍ਰਿਤਸਰ ਦਾ ਮੁੱਖ ਦਵਾਰ ਆ। ਜਦੋਂ ਇੱਥੋਂ ਲੋਕੀ ਟੂਰਿਸਟ ਆਉਂਦੇ ਆ ਜਾਂਦੇ ਆ ਤੇ ਕੀ ਪ੍ਰਭਾਵ ਪੈਂਦਾ, ਇਹ ਲੋਕਾਂ ਨੂੰ ਵਿਖਾਉਂਦੇ, ਉੱਥੇ ਸਾਡੇ ਬੱਚਿਆਂ ਤੇ ਕੀ ਪ੍ਰਭਾਵ ਪਊਗਾ। ਇਹ ਬੱਚਿਆਂ ਦੀ ਪੜ੍ਹਨ ਦੀ ਉਮਰ ਆ, ਨਾ ਕਿ ਭੀਖ ਮੰਗਣ ਦੀ। ਕਿਹੜਾ ਮਾਂ ਪਿਓ ਆ ਜਿਹੜਾ ਆਪਣੇ ਬੱਚਿਆਂ ਤੋਂ ਭੀਖ ਮੰਗਵਾਉਂਦਾ? ਤੁਸੀਂ ਦੱਸੋ, ਕਿਸੇ ਦਾ ਜੀ ਕਰਦਾ ਆਪਣੇ ਬੱਚਿਆਂ ਨੂੰ ਕਵੇ ਵੀ ਗੱਡੀਆਂ ਗਾੜੀ ਜਾ ਕੇ ਨੱਚ? ਕਿਹੜੇ ਬੱਚੇ ਹੁੰਦੇ ਆ ਇਹੋ ਜਿਹੇ ਮਾਂ ਪਿਓ ਕੋਈ ਵੇਖੇ? ਸੋ ਬਗਾਨੇ ਬੱਚੇ ਆ। ਜਦੋਂ ਇਹ ਡੀਐਨਏ ਟੈਸਟ ਹੋਣਾ, ਨੜਿੰਨਵੇਂ ਪਰਸੈਂਟ ਇਹ ਬੱਚੇ ਜਿਹੜੇ ਆ ਤੁਸੀਂ ਦੇਖ ਲਿਓ ਇਹ ਰਿਕਵਰ ਹੋ ਜਾਣੇ ਸਾਰੇ ਵੀ ਇਹਨਾਂ ਚੁੱਕੇ ਆ, ਕੋਈ ਇਹਨਾਂ ਨੂੰ ਲੈਣਾ ਦੇਣਾ ਨਹੀਂ। ਬੱਚਿਆਂ ਤੋਂ ਬੜੇ ਲੰਮੇ ਸਮੇਂ ਤੋਂ ਜਿਹੜਾ ਸ਼ਹਿਰ ਦੇ ਵਿੱਚ ਤੇਜ਼ੀ ਨਾਲ ਕੰਮ ਚੱਲ ਰਿਹਾ ਸੀ। ਔਰ ਮੇਰੇ ਕੋਲ ਵੀ ਵੀਡੀਓ ਹੈਗੀਆਂ ਜਿਹੜੇ ਆਉਂਦੇ ਆ ਨਾ ਆਟੋ ਤੇ ਤਾਰ ਕੇ ਜਾਂਦੇ ਇਹਨਾਂ ਨੂੰ, ਲੈ ਕੇ ਜਾਂਦੇ ਇਹਨਾਂ ਨੂੰ। ਇਹ ਸਾਰਾ ਗਰੋਹ ਆ, ਹਰ ਚੌਂਕ ਦੇ ਵਿੱਚ ਬੰਦੇ ਤਾਰੇ ਜਾਂਦੇ ਆ, ਸ਼ਾਮਾਂ ਨੂੰ ਉਹਨਾਂ ਨੂੰ ਲਿਆ ਜਾਂਦਾ, ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਇਹਨਾਂ ਕੋਲ ਜ਼ਬਰਦਸਤੀ ਕੰਮ ਕਰਵਾਇਆ ਜਾ ਰਿਹਾ।
ਜਦੋਂ ਤੁਸੀਂ ਆਪਣੇ ਬੰਦੇ ਲੈ ਕੇ ਉਹਨਾਂ ਨੂੰ ਰੈਸਕਿਊ ਕਰਨ ਗਏ, ਅਸੀਂ ਦੇਖਿਆ ਉਹ ਅੱਗੇ ਲੱਗ ਲੱਗ ਕੇ ਭੱਜੇ ਸੀਗੇ। ਜੇਕਰ ਸੱਚੇ ਸੀ ਤਾਂ ਭੱਜੇ ਕਿਉਂ ਤੇ ਸਾਰਿਆਂ ਨੂੰ ਕਿਵੇਂ ਪਤਾ ਲੱਗਾ ਕਿ ਇਕੱਠੇ ਭੱਜਣਾ?
ਇੱਕ ਇਸ਼ਾਰਾ ਮਾਰਿਆ ਔਰਤ ਨੇ ਮੇਰੇ ਸਾਹਮਣੇ। ਜੇ ਤੇ ਮੈਂ ਰਹਿੰਦਾ ਪ੍ਰਸ਼ਾਸਨ ਦੇ ਆਸਰੇ ਫਿਰ ਤੇ ਇੱਕ ਵੀ ਨਹੀਂ ਦਾ ਆਉਣਾ। ਉਹ ਤੇ ਪਹਿਲਾਂ ਹੀ ਕਹੀ ਜਾਂਦੇ ਵੀ ਸਾਨੂੰ ਵੇਖ ਕੇ ਭੱਜ ਜਾਂਦੇ ਆ, ਤੇ ਉਹ ਜਦੋਂ ਉਤਰੇ ਆ ਤੇ ਉਹ ਭੱਜ ਗਏ ਗਾੜੀ ਲੱਗ ਕੇ। ਔਰਤ ਨੇ ਇੱਕ ਇਸ਼ਾਰਾ ਮਾਰਿਆ, ਇੱਕ ਫੋਨ ਹੀ ਸੀ ਇੱਕ ਕੋ ਜਿਹੜਾ ਮੇਨ ਬੰਦਾ, ਉਹ ਫੋਨ ਇਹਨਾਂ ਨੇ ਮਹਿੰਗੇ ਰੱਖੇ, ਕੋਈ ਹਿਸਾਬ ਨਹੀਂ, ਉਹ ਪਤਾ ਨਹੀਂ ਕੀ ਕੋਡ ਵਰਡ ਰੱਖਿਆ, ਬੋਲਦਾ ਸਾਰੇ ਸ਼ਹਿਰ ਦੇ ਕਲੀਨ ਹੋ ਗਏ।
ਅੱਛਾ, ਇਹਨਾਂ ਕੋਲ ਫੋਨ ਵੀ ਮਹਿੰਗੇ ਮਹਿੰਗੇ ਹੁੰਦੇ?
ਬਹੁਤ ਬਹੁਤ ਮਹਿੰਗੇ ਫੋਨ ਆ। ਤੁਸੀਂ ਦੱਸੋ ਕਿਹੜਾ ਮਤਲਬ ਇਹੋ ਜਿਹਾ ਭਕਾਨੇ ਵੇਚਣ ਵਾਲਾ ਜਿਹੜਾ ਵੀਹ ਵੀਹ ਤੀਹ ਤੀਹ ਹਜ਼ਾਰ ਦਾ ਫੋਨ ਰੱਖੀ ਫਿਰੇ? ਤੁਹਾਡੇ ਮੇਰੇ ਕੋਲ ਨਹੀਂ ਐਡੇ ਐਡੇ ਮਹਿੰਗੇ ਫੋਨ ਜਿਹੜੇ ਰੱਖੀ ਫਿਰਦੇ ਆ। ਇਹ ਸਾਰਾ ਕੁਝ ਰਿਕਵਰ ਹੋ ਜਾਣਾ। ਆਪ ਵੀ ਉਹਨਾਂ ਨੇ ਨਸ਼ੇ ਕੀਤੇ ਸੀਗੇ ਜਿਹੜੇ। ਸੋ ਇਹ ਚੀਜ਼ ਦਾ ਜਿਹੜਾ ਪਰਦਾਫਾਸ਼ ਕਰਨਾ ਬਹੁਤ ਜ਼ਰੂਰੀ ਆ। ਮੇਰਾ ਕੰਮ ਆ ਕਿ ਅੰਮ੍ਰਿਤਸਰ ਦੇ ਵਿੱਚੋਂ ਇਹਨਾਂ ਨੂੰ ਕਲੀਨ ਕਰਨਾ, ਉਹ ਮੈਂ ਕਰਕੇ ਛੱਡਣਾ ਜਿੱਦਾਂ ਮਰਜ਼ੀ ਕਰਾਂ। ਇਸ ਕਰਕੇ ਇਹਦੇ ਵਿੱਚ ਜਿੰਨੇ ਦਿਨ ਵੀ ਲੱਗੇ।
ਦੋ ਚਾਰ ਦਿਨ ਬਾਅਦ ਅਸੀਂ ਜਿਹੜਾ ਇਹ ਰੈਸਕਿਊ ਕਰਦੇ ਰਵਾਂਗੇ। ਸਾਰੇ ਚੌਂਕਾਂ 'ਚ ਇਦਾਂ ਇੱਕ ਇੱਕ ਕਰਕੇ ਕਲੀਨ ਕਰਾਂਗੇ। ਜਿੱਦਾਂ ਇਹ ਕੋਡ ਵਰਡ ਵਰਤਦੇ, ਅਸੀਂ ਵੀ ਕੋਡ ਵਰਡ ਵਰਤ ਕੇ ਫੜਾਂਗੇ ਇਹਨਾਂ ਨੂੰ। ਅੱਜ ਜੇ ਨਾ ਮੇਰੇ ਨਾਲ ਦੇ ਸਾਥੀ ਮੇਰੇ ਤੀਹ ਪੈਂਤੀ ਜਣੇ ਹੁੰਦੇ ਤੇ ਇਹ ਗਏ ਸੀ।
ਕੀ ਲੱਗਦਾ ਜੀ, ਇਹਨਾਂ ਭਿਖਾਰੀਆਂ ਦੇ ਰਾਹੀਂ ਉਹ ਲੀਡਰ ਹੱਥ ਆਏਗਾ ਜੋ ਇਹਨਾਂ ਕੋਲੋਂ ਭੀਖ ਮੰਗਾਉਂਦਾ? ਜ਼ਾਹਰ ਜੀ ਗੱਲ ਹੈ ਜੀ, ਅੰਮ੍ਰਿਤਸਰ ਦੇ ਵਿੱਚ ਜੇਕਰ ਅਸੀਂ ਅੰਦਾਜ਼ਾ ਵੀ ਲਗਾਈਏ ਤਾਂ ਵੱਧ ਤੋਂ ਵੱਧ ਨਹੀਂ ਤਾਂ ਸੱਤਰ ਤੋਂ ਵੱਧ ਚੌਂਕ ਹੋਣਗੇ ਆਮ ਤੌਰ ਤੇ, ਪਰ ਹਰ ਚੌਂਕ ਦੇ ਵਿੱਚ ਇੱਕੋ ਜਿਹਾ ਸਮਾਨ ਵਿਕਦਾ ਹੁੰਦਾ। ਜੇਕਰ ਇੱਕ ਚੌਂਕ 'ਚ ਨੈਪਕਿਨ ਵਿਕ ਰਹੇ ਨੇ ਤਾਂ ਹਰ ਚੌਂਕ 'ਚ ਨੈਪਕਿਨ ਵਿਕ ਰਹੇ ਨੇ। ਜੇ ਇੱਕ ਚੌਂਕ ਚੌਂਕ 'ਚ ਸਮਾਨ ਜਿਹੜਾ ਖਿਡੌਣਿਆਂ ਵਾਲਾ ਵਿਕ ਰਿਹਾ ਤਾਂ ਹਰ ਚੌਂਕ 'ਚ ਉਹੀ ਵਿਕ ਰਿਹਾ। ਫਿਰ ਉਹ ਲੀਡਰ ਕਾਬੂ ਆਏਗਾ ਜੋ ਇਹਨਾਂ ਨੂੰ ਛੱਡ ਕੇ ਜਾਂਦਾ, ਲੈਣ ਜਾਂਦਾ, ਡਿਊਟੀਆਂ ਲੱਗੀਆਂ ਹੋਈਆਂ।
ਤੁਸੀਂ ਦੇਖੋ, ਇਹ ਤੇ ਸਿਰਫ ਇੱਕ ਵਿਖਾਉਣ ਮਾਤਰ ਹੁੰਦਾ ਵਾ। ਨੈਪਕਿਨ ਸਾਰੀ ਦਿਹਾੜੀ ਕਿੱਥੇ ਵੇਚਦੇ ਆ? ਇਹਨਾਂ ਦਾ ਨਹੀਂ ਸਰਦਾ। ਕੋਈ ਗੱਡੀ ਇੱਕ ਆਉਂਦੀ ਆ, ਦਸ ਫੜਾਤੇ। ਇੱਕ ਵਾਰੀ ਲਾਈਟ ਹੁੰਦੀ ਆ ਨਾ, ਦੋ ਸੌ ਤੋਂ ਤਿੰਨ ਸੌ ਦੀ ਐਵਰੇਜ ਆ ਇਹਨਾਂ ਦੀ। ਵੀਹ ਗੱਡੀਆਂ ਖਲੋ ਗਈਆਂ, ਦੋ ਸੌ ਰੁਪਏ ਹੋ ਗਿਆ। ਦਸ ਗੱਡੀਆਂ ਦਸ ਦਸ ਵੀ ਦਿੱਤੇ। ਤੇ ਇਹ ਬੜੀ ਤੇਜ਼ੀ ਨਾਲ ਲੋਕਾਂ ਕੋਲ ਪੈਸੇ ਫੜਦੇ ਆ ਔਰ ਪੈਸੇ ਫੜ ਕੇ ਉਹ ਫੜਾ ਕੇ ਆਉਂਦੇ ਆ। ਉਹ ਤੁਹਾਨੂੰ ਵੀਡੀਓ ਮੈਂ ਦੇ ਦਿੰਦਾ, ਮੇਰੇ ਕੋਲ ਹੈਗਾ ਸਾਰਾ ਕੁਝ, ਐਵੀਡੈਂਸ ਪ੍ਰੂਫ ਹੈਗੇ ਸਾਰੇ। ਇਸੇ ਕਰਕੇ ਮੈਂ ਇਹਦੇ ਚ ਗਵਾਹੀ ਪਾਈ ਵੀ ਕੋਈ ਢਿੱਲ ਮੱਠ ਰਹਿ ਗਈ ਤਾਂ ਫਿਰ ਮੈਂ ਕੋਰਟ 'ਚ ਜਾ ਕੇ ਗਵਾਹੀ ਦੇ ਕੇ ਕੱਢੂੰਗਾ।
ਤੁਸੀਂ ਆਪਣੇ ਨਾਲ ਬੰਦੇ ਕਰੀਬ ਕਿੰਨੇ ਕੁ ਖੜੇ ਸੀਗੇ ਕਿ ਅੱਜ ਕਾਮਯਾਬ ਹੋਏ ਹੋ ਇਸ ਬੱਚਿਆਂ ਨੂੰ, ਭਿਖਾਰੀਆਂ ਨੂੰ ਰੈਸਕਿਊ ਕਰਨ ਦੇ ਵਿੱਚ?
ਅਸੀਂ ਤੀਹ ਪੈਂਤੀ ਜਣੇ ਸੀ। ਤੇ ਹਿਸਾਬ ਲਾ ਲਓ ਵੀ ਮੁੰਡੇ ਸਾਰੇ ਪਲੇਅਰ ਸੀਗੇ ਔਰ ਭੱਜ ਭੱਜ ਕੇ ਕਿੱਦਾਂ ਉਹਨਾਂ ਫੜਿਆ ਵਿਚਾਰਿਆਂ ਨੇ, ਮੈਨੂੰ ਪਤਾ। ਜਿਹੜੇ ਉੱਥੇ ਟ੍ਰੈਫਿਕ ਵਾਲੇ ਮੁਲਾਜ਼ਮ ਖਲੋਤੇ ਸੀ, ਚਾਬੀਆਂ ਤੇ ਲੋਕਾਂ ਦੀਆਂ ਕੱਢ ਲੈਂਦੇ, ਉਹਨਾਂ ਨੇ ਸਾਡੀ ਇੰਨੀ ਹੈਲਪ ਨਹੀਂ ਕੀਤੀ ਵੀ ਇਹਨਾਂ ਲਾਗੋਂ ਫੜ ਕੇ ਫੜਾ ਦਈਏ। ਸੋ ਕਿਤੇ ਨਾ ਕਿਤੇ ਅੰਮ੍ਰਿਤਸਰ ਦੀ ਟ੍ਰੈਫਿਕ ਪੁਲਿਸ ਆ ਨਾ ਜਿਹੜੀ, ਉਹ ਵੀਡੀਓ ਤੋਂ ਬਾਹਰ ਆਵੇ। ਇਹ ਨਹੀਂ ਵੀਡੀਓ ਪਾ ਪਾ ਕੇ ਤੇ ਤੁਸੀਂ ਆਪਣੀਆਂ ਪ੍ਰਮੋਸ਼ਨਾਂ ਕਰੀ ਜਾਓ। ਇਹ ਸਭ ਤੋਂ ਜ਼ਿਆਦਾ ਨਲਾਇਕੀ ਜਿਹੜੀ ਮੈਂ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੀ ਮੰਨਦਾ, ਕਿਉਂਕਿ ਉਹ ਕਹਿੰਦੇ ਨਹੀਂ ਕਿਸੇ ਨੂੰ ਕੱਖ, ਨਾ ਉਹਨਾਂ ਨੂੰ ਕੋਈ ਲੈਣਾ ਦੇਣਾ। YouTube ਤੇ ਫਜ਼ੂਲ ਦੀਆਂ ਵੀਡੀਓ ਪਾ ਦਿੰਦੇ ਆ, ਕਰਤਾ ਉਹ ਕਰਤਾ। ਕਿੰਨੇ ਐਕਸੀਡੈਂਟ ਹੋਣ ਡੇ ਆ, ਪੁਲਿਸ ਸੁਰੱਖਿਆ ਫੋਰਸ ਦੱਸੋ ਆਉਂਦੀ ਆ ਕਿੰਨੇ ਕਿੰਨੇ ਚਿਰ ਗੱਡੀ? ਕਿੰਨੇ ਐਕਸੀਡੈਂਟ ਦੇ ਤਰਾਨਵੇਂ ਬੰਦੇ ਮੈਂ ਪਹੁੰਚਾਤੇ ਹੁਣ ਤੱਕ ਹਸਪਤਾਲ, ਇਹਨਾਂ ਦੀ ਗੱਡੀ ਨਹੀਂ ਆਉਂਦੀ ਕਿੰਨਾ ਕਿੰਨਾ ਚਿਰ। ਕਿਹੜੇ ਭਾਈ ਕਨਈਆ ਜੀ ਅਵਾਰਡ ਜਿਹੜੇ ਦਿੱਤੇ ਕਿੰਨੇ ਕੁ, ਫਰਿਸ਼ਤਾ ਸਕੀਮ ਹੈ ਸੈਂਟਰ ਸਰਕਾਰ ਦੀ, ਕਿੰਨੇ ਕੁ ਅਵਾਰਡ ਦਿੱਤੇ? ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਕੱਖ। ਇਹ ਸਿਰਫ ਪ੍ਰਮੋਸ਼ਨਾਂ ਤੱਕ ਹੀ ਰਹਿ ਗਏ। ਮੈਂ ਸੀਪੀ ਸਾਹਿਬ ਨੂੰ ਹੁਣ ਮਿਲਣਾ, ਕਮਿਸ਼ਨਰ ਸਾਹਿਬ ਨੂੰ। ਕਮਿਸ਼ਨਰ ਸਾਹਿਬ ਨੂੰ ਮਿਲ ਕੇ ਮੈਂ ਕਹਿਣਾ ਵੀ ਅਗਲੀ ਵਾਰੀ ਜਿਹੜੀ ਰੇਡ ਕਰਨੀ, ਇੱਕ ਡੀਐਸਪੀ ਰੈਂਕ ਦਾ ਬੰਦਾ ਸਾਡੇ ਨਾਲ ਜਾਵੇ ਤੇ ਨਾਲੇ ਇਹਨਾਂ ਨੂੰ ਪਤਾ ਲੱਗੂ, ਭੱਜ ਭੱਜ ਕੇ ਫੜ ਕੇ ਮਾਰ ਮਾਰ ਚਪੇੜਾਂ ਇਹਨਾਂ ਨੂੰ ਅੰਦਰ ਵੜਨਗੇ ਕਿੱਦਾਂ। ਇਹ ਲੜਦੇ ਆ ਗਾੜੀਆਂ ਉਹਨਾਂ ਨਾਲ ਵਿਚਾਰਿਆਂ ਨਾਲ। ਬਾਲ ਵਿਭਾਗ ਵਾਲੇ ਕੰਮ ਕਰਦੇ, ਉਹਨਾਂ ਨਾਲ ਲੜਦੇ ਗਾੜੀਆਂ।
ਜਦੋਂ ਤੁਸੀਂ ਉਹਨਾਂ ਨੂੰ ਰੈਸਕਿਊ ਕਰਨਗੇ, ਕਿਸੇ ਨੇ ਨਸ਼ਾ ਕੀਤਾ ਹੋਇਆ ਸੀਗਾ? ਕਿਉਂਕਿ ਇਹਨਾਂ ਰਾਹੀਂ ਗੈਰ ਕਾਨੂੰਨੀ ਗਤੀਵਿਧੀਆਂ ਕਰਨੀਆਂ ਸੌਖੀਆਂ ਨੇ।
ਕਿਸੇ ਨੂੰ ਮਾਰ ਕੇ ਭੱਜਣ, ਇਹਨਾਂ ਨੂੰ ਕਿਹੜਾ ਕਿਸੇ ਨੇ ਪੁੱਛਣਾ। ਉੱਥੇ ਲੋਕੀ ਰੋ ਰੋ ਕੇ ਕਹਿਣ ਡੇ ਸੀ ਵੀ ਇਹਨਾਂ ਤੋਂ ਸਾਡੀ ਜਾਨ ਛਡਾਓ। ਇੱਕ ਬੰਦੇ ਕੋਲ ਪੰਦਰਾਂ ਪੰਦਰਾਂ ਜਣੇ ਆ ਨਿਆਣੇ। ਹੁਣ ਤੁਸੀਂ ਮੈਨੂੰ ਦੱਸੋ ਵੀ ਪੰਦਰਾਂ ਪੰਦਰਾਂ ਨਿਆਣੇ ਇਹਨਾਂ ਦੇ ਆਪਣੇ ਥੋੜ੍ਹੀ ਆ, ਉਹ ਚੱਕ ਕੇ ਲਿਆਂਦੇ ਕੋਈ ਇੱਧਰੋਂ ਤੇ ਕੋਈ ਉੱਧਰੋਂ, ਉਹਨਾਂ ਕੋਲ ਭੀਖ ਮੰਗਾਉਣ ਡਿਆ। ਕੰਮ ਬੜੀ ਤੇਜ਼ੀ ਨਾਲ ਹੋ ਰਿਹਾ। ਸੋ ਇਹ ਚਿੱਠਾ ਜਿਹੜਾ ਆਪਾਂ ਸਾਫ਼ ਕਰਨਾ ਹੀ ਕਰਨਾ ਵਾ, ਇਹ ਕਲੀਅਰ ਹੋਣਾ ਹੀ ਹੋਣਾ। ਔਰ ਦਮਨ ਜੀ, ਅੰਮ੍ਰਿਤਸਰ ਦੇ ਵਿੱਚ ਇਹ ਦੂਜਾ ਸਟੈਪ ਆ ਆਪਣਾ। ਪਹਿਲੇ ਤੇ ਐਫ ਆਰ ਆਈ, ਦੂਜੇ ਦੇ ਵੀ ਐਫ ਆਈ ਆਰ ਹੋ ਗਈ ਸਮਝੋ, ਤੇ ਤੀਜੇ ਤੇ ਜਿਹੜਾ ਵਾ ਜਦੋਂ ਐਫ ਆਈ ਆਰ ਹੋਈ ਤੇ ਆਟੋਮੈਟਿਕ ਇੱਦਾਂ ਜ਼ਿਆਦਾ ਨੇ ਤੇ ਅੱਜ ਹੀ ਸ਼ਾਮਾਂ ਨੂੰ ਬਹਿ ਜਾਣਾ ਬੱਸੇ।
ਆਖਰੀ ਆਖਰੀ ਸਵਾਲ ਕਰਾਂਗਾ ਸਰਬਜੀਤ ਜੀ, ਜ਼ਿਆਦਾਤਰ ਭਿਖਾਰੀਆਂ ਦੀ ਗੱਲ ਕਰੀਏ ਸਾਰੇ ਪ੍ਰਵਾਸੀ ਨੇ, ਤੇ ਜਦ ਪੰਜਾਬ ਦੇ ਵਿੱਚ ਜੰਗ ਦਾ ਮਾਹੌਲ ਸੀਗਾ, ਅਸੀਂ ਤੁਹਾਡੇ ਨਾਲ ਇੱਕ ਇੰਟਰਵਿਊ ਕੀਤੀ ਸੀ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਅ, ਅਸੀਂ ਇੰਟਰਵਿਊ ਕਰਦਿਆਂ ਇਹ ਚੀਜ਼ ਦੇਖੀ ਕਿ ਉੱਥੋਂ ਇੱਕ ਪ੍ਰਵਾਸੀ ਕਹਿੰਦਾ, ਅਸੀਂ ਤਾਂ ਇੱਥੋਂ ਹੁਣ ਆਪਣੀਆਂ ਜ਼ਮੀਨਾਂ ਤੇ ਨੌਕਰੀ ਕਰ ਲਈ ਹੈ, ਹੁਣ ਸਾਡੀ ਬਿਹਾਰ ਜ਼ਮੀਨ ਹੈ, ਅਸੀਂ ਉੱਥੇ ਜਾ ਕੇ ਕੰਮ ਕਰਾਂਗੇ ਤੇ ਪੰਜਾਬ ਅ, ਸਾਡੀ ਮਰਜ਼ੀ ਨਾਲ ਆਏ ਹਾਂ, ਸਾਡੀ ਮਰਜ਼ੀ ਨਾਲ ਜਾਵਾਂਗੇ, ਅਸੀਂ ਪੰਜਾਬ ਨਾਲ ਨਹੀਂ ਖੜਾਂਗੇ। ਕੀ ਕਾਰਨ ਹੈ ਕਿ ਪ੍ਰਵਾਸੀਆਂ ਨਾਲ ਪੰਜਾਬੀਆਂ ਦਾ ਕੋਈ ਐਸਾ ਅ, ਕੋਈ ਵੈਰ ਹੈ ਕਿ ਉਹ ਪੰਜਾਬ ਨਾਲ ਤਾਂ ਇੱਕ ਤੇ ਕਮਾਈ ਇੱਥੇ ਕਰਦੇ ਨੇ ਤਾਂ ਇੱਥੋਂ ਕਮਾ ਕੇ ਵੀ ਆਪਣਾ ਪਰਿਵਾਰ ਚਲਾਉਂਦੇ ਨੇ, ਪਰ ਇੱਥੇ ਪੰਜਾਬ ਨਾਲ ਖੜਨ ਲੱਗਿਆ ਕੁਝ ਹੋ ਜਾਂਦਾ ਤੇ ਦੂਸਰੇ ਪਾਸੇ ਹੋ ਲੱਗਦਾ ਨਹੀਂ ਕਿ ਇਹਨਾਂ ਨਾਲ ਕੋਈ ਗਤੀਵਿਧੀਆਂ ਜਿਹੜੀਆਂ ਹੋ ਸਕਦੀਆਂ ਨੇ ਗੈਰ ਕਾਨੂੰਨੀ, ਉਹਨਾਂ ਦੇ ਵਿੱਚ ਵੀ ਇਹ ਸ਼ਾਮਲ ਹੋ ਸਕਦੇ ਨੇ?
ਮੈਂ ਇਹਨਾਂ 'ਚ ਜਿਹੜੇ ਆ ਸਕੈਮ ਚਲਾਉਂਦੇ ਆ ਨਾ, ਇਹਨਾਂ 'ਚ ਤੇ ਅਖੌਤੀ ਸਮਾਜ ਸੇਵੀਆਂ 'ਚ ਕੋਈ ਜ਼ਿਆਦਾ ਫਰਕ ਨਹੀਂ ਸਮਝਦਾ, ਕਿਉਂਕਿ ਮੈਂ ਤੁਹਾਨੂੰ ਦੋ ਗੱਲਾਂ ਦੱਸਤੀਆਂ। ਇਹਨਾਂ 'ਚ ਤੇ ਅਖੌਤੀ ਸਮਾਜ ਸੇਵੀ ਜਿਹੜੇ ਬਹਿ ਕੇ ਸਾਰੀ ਦਿਹਾੜੀ ਲੋਕਾਂ ਨੂੰ ਲਾਹਨਤਾਂ ਪਾਉਂਦੇ, ਭੰਡਦੇ, ਕੰਮ ਉਹ ਦੀਵਾਨੀ ਦਾ ਵੀ ਨਹੀਂ ਕਰਦੇ, ਮੈਂ ਇਹਨਾਂ 'ਚ ਤੇ ਉਹਨਾਂ 'ਚ ਕੋਈ ਫਰਕ ਨਹੀਂ ਸਮਝਦਾ। ਤੁਸੀਂ ਕੰਮ ਕਰੋ, ਲੋਕਾਂ 'ਚ ਜਾਓ। ਆਹ ਜਿਹੜਾ ਕੰਮ ਆ ਨਾ, ਇਹ ਬਹੁਤ ਪਹਿਲਾਂ ਹੋ ਜਾਣਾ ਸੀਗਾ। ਸੋ ਅਸੀਂ ਇਹਨਾਂ ਦੇ ਜਿਹੜਾ ਸਕੈਮ ਆ ਨਾ, ਇਹ ਤਾਂ ਥੋੜ੍ਹੇ ਦਿਨਾਂ 'ਚ ਹੀ ਤੁਹਾਨੂੰ ਫੇਰ ਇੱਕ ਚਿੱਠਾ ਲੈ ਕੇ ਆਵਾਂਗੇ। ਹੁਣ ਜਿਹੜਾ ਵਾ ਤੁਸੀਂ ਇੰਨਾ ਕੁ ਵੇਖ ਲਿਓ ਵੀ ਅੰਮ੍ਰਿਤਸਰ ਦੇ ਵਿੱਚ ਤੁਹਾਡੀਆਂ ਖਬਰਾਂ ਦੇ ਨਾਲ ਆ ਚੱਲਣ ਦੇ ਨਾਲ ਠੱਲ ਜ਼ਰੂਰ ਪੈ ਜਾਊਗੀ।
ਧੰਨਵਾਦ ਜੀ। ਸੋ ਇਹ ਗੁਰੂ ਨਗਰੀ ਨੂੰ ਕਲੀਨ ਕਰਨ ਦਾ ਮੋਟਿਵ ਸਿਰਫ ਗੰਦਗੀ ਸਾਫ਼ ਕਰਨਾ ਨਹੀਂ ਹੈ, ਜੋ ਗੈਰ ਕਾਨੂੰਨੀ ਗਤੀਵਿਧੀਆਂ ਹੋ ਰਹੀਆਂ ਨੇ, ਜਾਂ ਕਹਿ ਲਈਏ ਕਿ ਪੰਜਾਬ ਦੇ ਵਿੱਚ ਗੁਰੂ ਨਗਰੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੁਝ ਐਸੇ ਕੰਮ ਹੋ ਰਹੇ ਨੇ ਜੋ ਗੈਰ ਕਾਨੂੰਨੀ ਨੇ, ਉਹਨਾਂ ਨੂੰ ਖਤਮ ਕਰਨਾ, ਖਾਸ ਕਰ ਬੈਗਰ ਮਾਫੀਆ ਬਹੁਤ ਵੱਡੀ ਮੁਸ਼ਕਲ ਪੰਜਾਬ ਲਈ ਬਣੀ ਹੋਈ ਸੀਗੀ। ਇਸ ਦੇ ਨਾਲ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਹਰ ਚੌਂਕ ਦੇ ਵਿੱਚ ਜਿਹੜੇ ਭਿਖਾਰੀ ਦੇਖਦੇ ਸੀਗੇ, ਇਹ ਹਾਦਸਿਆਂ ਦੇ ਸ਼ਿਕਾਰ ਹੁੰਦੇ ਸੀ, ਕਿਸੇ ਦੀ ਗੱਡੀ ਦੇ ਅੱਗੇ ਆ ਕੇ ਖੜ੍ਹ ਜਾਣਾ, ਹਾਦਸਾ ਵਾਪਰ ਸਕਦਾ ਸੀ, ਐਕਸੀਡੈਂਟ ਹੋ ਜਾਂਦੇ ਸੀਗੇ। ਨਾਲ ਦੇ ਨਾਲ ਹੁਣ ਜਿਹੜਾ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਉਹਨਾਂ ਨੇ ਵੀ ਗੱਲ ਆਖ ਦਿੱਤੀ ਗਈ ਹੈ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਬਠਿੰਡਾ ਤੇ ਮੋਹਾਲੀ ਵਿੱਚ ਇਹਨਾਂ ਦੇ ਡੀਐਨਏ ਟੈਸਟ ਹੋਣਗੇ, ਕਿਉਂਕਿ ਜਿਹੜੇ ਗੁੰਮਸ਼ੁਦਾ ਬੱਚੇ ਹੁੰਦੇ ਨੇ, ਅਸੀਂ ਅਕਸਰ ਸੁਣਦੇ ਹਾਂ ਕਿ ਉਹ ਬੱਚੇ ਜ਼ਿਆਦਾਤਰ ਭਾਲ ਦੇ ਵਿੱਚ ਹੀ ਰਹਿ ਜਾਂਦੇ ਨੇ, ਵਾਪਸ ਘਰਾਂ ਦੇ ਵਿੱਚ ਨਹੀਂ ਪਰਤਦੇ, ਤਾਂ ਉਹ ਵੀ ਇਹਨਾਂ ਦੀ ਭੇਟ ਚੜ੍ਹ ਕੇ ਹੋ ਸਕਦਾ ਹੈ ਕਿ ਬੈਗਰ ਮਾਫੀਆ ਦੀ ਭੇਟ ਚੜ੍ਹ ਕੇ ਇੱਕ ਭੀਖ ਮੰਗਦੇ ਹੋਣ, ਉਹਨਾਂ ਦੇ ਸ਼ਿਕਾਰ ਹੋ ਜਾਂਦੇ ਹੋਣ। ਸੋ ਹੁਣ ਲੱਗਦਾ ਕਿ ਜਿਹੜੇ ਗੁੰਮਸ਼ੁਦਾ ਬੱਚੇ ਹੋਣਗੇ, ਜੋ ਭਾਲ ਦੇ ਵਿੱਚ ਹੋਣਗੇ, ਉਹ ਕਿਤੇ ਨਾ ਕਿਤੇ ਆਪਣੇ ਪਰਿਵਾਰਾਂ ਤੱਕ ਵੀ ਪਹੁੰਚ ਸਕਦੇ ਨੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।